ਬਲਾਕ ਫਿਲੌਰ ਦੇ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਝੰਡੀ ਪੀਰ ਕੜਿਆਣਾ, ਜੋ ਦਰਿਆ ਦੇ ਕੰਢੇ 'ਤੇ ਸਥਿਤ ਹੈ, ਜਿਸ ਦੇ ਮੁੱਖ ਅਧਿਆਪਕ ਜਗਜੀਤ ਸਿੰਘ ਰੰਧਾਵਾ ਦੀ ਮਿਹਨਤ ਸਦਕਾ ਸਰਕਾਰੀ ਸਕੂਲ ਦੀ ਬਿਲਡਿੰਗ ਪ੍ਰਾਈਵੇਟ ਸਕੂਲ ਦੀ ਬਿਲਡਿੰਗ ਦਾ ਭੁਲੇਖਾ ਪਾਉਂਦੀ ਹੈ। ਇੱਥੇ ਦੇ ਬੱਚੇ ਖੇਡਾਂ ਅਤੇ ਪੜ੍ਹਾਈ ਦੇ ਖੇਤਰ ਦੇ ਵਿੱਚ ਪੁਜ਼ੀਸ਼ਨਾਂ ਹਾਸਲ ਕਰਕੇ ਵਿਸ਼ਵ ਪੱਧਰ ਨਾਂ ਚਮਕਾ ਚੁੱਕੇ ਹਨ। ਜਦੋਂ ਇਸ ਸੰਬੰਧੀ ਸਕੂਲ ਦੇ ਮੁੱਖ ਅਧਿਆਪਕ ਜਗਜੀਤ ਸਿੰਘ ਰੰਧਾਵਾ, CHT Balwinder Singh Puari, ਹੋਰ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ, ਸੁਣੋ ਪੂਰੀ ਖਬਰ। ਕੀ ਮਾਮਲਾ ਕਿ ਪ੍ਰਾਈਵੇਟ ਸਕੂਲ ਦੀ ਬਿਲਡਿੰਗ ਵਾਂਗ ਦਿਸ ਰਹੀ ਹੈ ਝੰਡੀ ਪੀਰ ਕੜਿਆਣਾ ਦੀ ਸਰਕਾਰੀ ਬਿਲਡਿੰਗ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਸੂ ਮਜਾਰਾ ਦੀ ਝੰਡੀ ਪੀਰ ਕੜਿਆਣਾ ਤੋਂ Doaba news 24 shan ਵਿਸ਼ੇਸ਼ ਰਿਪੋਰਟ।
ਕਿਹੜੀ ਜਿਹੀ ਲੱਗਦੀ ਦੇਖਣ ਨੂੰ।
5।
555 ਭਾਗ 5।
ਇਹ 555 ਨੂੰ 5 ਦੇ ਨਾਲ ਕੀ ਕਰਨਾ ਤੁਸੀਂ? ਵੰਡਣਾ। ਕੀ ਕਰਨਾ?
ਵੰਡਣਾ।
ਵੰਡਣਾ ਜੀ ਦੋ ਨਾਲ। ਕਿੰਨੇ ਨਾਲ ਵੰਡਣਾ?
ਦੋ ਨਾਲ।
962 ਨੂੰ ਕਿੰਨੇ ਨਾਲ ਵੰਡਣਾ?
ਦੋ ਨਾਲ।
75 ਨੂੰ ਕਿੰਨੇ ਨਾਲ ਵੰਡਣਾ?
ਪੰਜ ਨਾਲ।
35 ਨੂੰ ਕਿੰਨੇ ਨਾਲ ਵੰਡਣਾ?
ਸੱਤ ਨਾਲ।
42 ਨੂੰ ਕਿੰਨੇ ਨਾਲ ਵੰਡਣਾ?
ਛੇ ਨਾਲ।
81 ਨੂੰ ਕਿੰਨੇ ਨਾਲ ਵੰਡਣਾ?
ਨੌ ਨਾਲ।
ਆਉਂਦੇ ਆ ਸਵਾਲ ਸਾਰੇ?
ਹਾਂਜੀ।
ਗੁੱਡੀ ਕਿਸ ਨੂੰ ਮਿਲਣ ਜਾ ਰਹੀ ਹੈ? ਇਹਦੇ ਚਾਰ ਆਪਸ਼ਨ ਆ: ਦਾਦਾ ਜੀ ਨੂੰ, ਮਾਤਾ ਪਿਤਾ ਨੂੰ, ਦਾਦੀ ਜੀ ਨੂੰ, ਭਰਾ ਨੂੰ।
ਹਾਂਜੀ ਬੇਟਾ, ਤੁਸੀਂ ਦੱਸੋ।
ਦਾਦੀ ਜੀ ਨੂੰ।
ਸ਼ਾਬਾਸ਼, ਵੈਰੀ ਗੁੱਡ। ਦੂਸਰਾ ਕੁਐਸਚਨ ਹੈ ਆਪਣੇ ਕੋਲ, ਗੁੱਡੀ ਦੇ ਦਾਦੀ ਜੀ ਕਿੱਥੇ ਰਹਿੰਦੇ ਹਨ? ਰਾਮਪੁਰ, ਧਰਮਪੁਰ, ਭਰਤਪੁਰ, ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ।
ਧਰਮਪੁਰ।
ਸ਼ਾਬਾਸ਼, ਵੈਰੀ ਗੁੱਡ।
ਕਲੈਪਿੰਗ ਕਰੋ ਬੱਚੇ ਨਾਲ।
ਕਲੈਪਿੰਗ ਕਰ ਦਿਓ ਬਈ।
ਇੱਕ ਕਥਨ ਗਲਤ ਆ, ਉਹ ਦੱਸਣਾ ਤੁਸੀਂ ਹੁਣ। ਗੁੱਡੀ ਆਪਣੇ ਮਾਤਾ ਪਿਤਾ ਅਤੇ ਛੋਟੇ ਭਰਾ ਨਾਲ ਰਾਮਪੁਰ ਜਾ ਰਹੀ ਹੈ। ਸਹੀ ਹੈ ਕਿ ਗਲਤ ਆ ਇਹ?
ਸਹੀ ਆ।
ਠੀਕ ਹੈ, ਹੱਥ ਖੜੇ ਕਰਨਾ। ਮੋਨੂ ਸਫ਼ਰ ਦੌਰਾਨ ਖਿੜਕੀ ਵਾਲੀ ਸੀਟ ਤੇ ਬੈਠਣਾ ਪਸੰਦ ਕਰਦਾ ਹੈ। ਹਾਂਜੀ, ਸਹੀ ਹੈ ਕਿ ਗਲਤ? ਦਾਦੀ ਜੀ ਨੇ ਸਭ ਲਈ ਖੀਰ ਬਣਾਈ। ਸਹੀ ਹੈ ਕਿ?
ਸਹੀ। ਸਹੀ ਆ।
ਦੱਸ। ਠੀਕ ਹੈ। ਰਾਮਪੁਰ ਪਹੁੰਚ ਕੇ ਸਭ ਨੇ ਕੁਲਫੀ ਖਾਧੀ। ਸਹੀ ਹੈ? ਹਾਂਜੀ।
ਸਹੀ ਆ।
ਵੈਰੀ ਗੁੱਡ। ਗਲਤ ਕਿਹੜਾ ਹੈ ਫੇਰ?
ਦੂਜਾ।
ਦੂਜਾ। ਫੇਰ ਹੁਣ ਆਪਾਂ ਨਿਸ਼ਾਨੀ ਕਿੱਥੇ ਲਾਉਂਗੇ?
ਦੂਜੇ।
ਹਾਂਜੀ ਸਰ, ਸਕੂਲ ਮਤਲਬ ਵਧੀਆ, ਮਤਲਬ ਜੋ ਇਨਵਾਇਰਮੈਂਟ ਬੱਚਿਆਂ ਨੂੰ ਜਿਸ ਤਰ੍ਹਾਂ ਦਾ ਚਾਹੀਦਾ, ਉਸ ਤਰ੍ਹਾਂ ਦਾ ਦੇਣ ਦੀ ਕੋਸ਼ਿਸ਼ ਕਰੀਦੀ ਆ। ਔਰ ਬੂਟਿਆਂ ਦੀ, ਮਤਲਬ ਬੂਟੇ ਵੀ ਸਮੇਂ ਸਮੇਂ ਦੇ ਉੱਤੇ ਇੱਥੇ ਮੌਸਮੀ ਤਰ੍ਹਾਂ ਦੇ ਬੂਟੇ ਵੀ ਲਗਾਏ ਗਏ ਆ, ਸਦਾਬਹਾਰ ਬੂਟੇ ਵੀ ਲੱਗੇ ਆ, ਜਿਨ੍ਹਾਂ ਨੂੰ ਬੱਚੇ ਦੇਖ ਕੇ ਅਟਰੈਕਟਿਵ ਹੁੰਦੇ ਆ। ਇਹੋ ਜਿਹੇ ਮਾਹੌਲ ਦੇ ਵਿੱਚ ਬੱਚੇ ਵਧੀਆ ਐਜੂਕੇਸ਼ਨ ਲੈ ਸਕਦੇ ਆ।
ਤੁਹਾਡਾ ਬੈਕਵਰਡ ਏਰੀਆ ਸਕੂਲ ਤੁਸੀਂ ਬੜਾ ਸੋਹਣਾ ਬਣਾਇਆ, ਬੱਚਿਆਂ ਖੇਡਾਂ ਵਿੱਚ ਥੋੜ੍ਹੀ ਫਿਰ ਮੱਲਾਂ ਮਾਰੀਆਂ ਦਾ ਕੀ ਕਾਰਨ ਆ?
ਸਰ, ਐਕਚੁਅਲੀ ਇਹ ਬੇਟ ਦਾ ਏਰੀਆ ਵਾ, ਜਿਹੜਾ ਮੇਰਾ ਸਕੂਲ ਆ ਬੇਟ ਏਰੀਆ ਵਿੱਚ ਪੈਂਦਾ। ਇੱਥੋਂ ਦੇ ਬੱਚੇ ਫਿਜ਼ੀਕਲੀ ਤੌਰ 'ਤੇ ਵੈਸੇ ਫਿੱਟ ਹੁੰਦੇ ਆ। ਦੂਸਰੀ ਗੱਲ ਆ, ਬੱਚਿਆਂ ਨੂੰ ਥੋੜ੍ਹਾ ਜਿਹਾ ਗਾਈਡ ਕਰਨ ਦੀ ਹੁੰਦੀ ਆ, ਅਸੀਂ ਗਾਈਡ ਕਰੀਦਾ ਪ੍ਰੋਪਰ। ਜਦੋਂ ਵੀ ਕਲਸਟਰ ਲੈਵਲ ਦੀਆਂ ਗੇਮਸ ਹੁੰਦੀਆਂ ਜਾਂ ਬਲੋਕ ਲੈਵਲ ਦੀਆਂ ਗੇਮਸ ਹੁੰਦੀਆਂ, ਉਹਨਾਂ ਵਿੱਚ ਬੱਚੇ ਪਾਰਟੀਸਪੇਟ ਕਰਦੇ ਆ। ਔਰ ਬੱਚੇ ਕਿਉਂਕਿ ਫਿਜ਼ੀਕਲੀ ਫਿੱਟ ਹੋਣ ਦੇ ਕਾਰਨ ਇਹ ਏਰੀਏ ਦੇ ਬੱਚੇ ਹਮੇਸ਼ਾ ਮਤਲਬ ਵਧੀਆ ਪੋਜੀਸ਼ਨ ਹਾਸਲ ਕਰਦੇ। ਸਾਡੇ ਕਲਸਟਰ ਦੇ, ਖੁਦ ਸਾਡਾ ਕਲਸਟਰ ਭਾਰ ਸਿੰਘਪੁਰਾ, ਉਸ ਦੇ ਵਿੱਚ ਬੇਟ ਏਰੀਏ ਦੇ ਸਕੂਲ ਕਾਫੀ ਪੈਂਦੇ ਆ, ਜਿਵੇਂ ਕਿ ਕੜਿਆਣਾ ਹੋ ਗਿਆ, ਝੰਡੀ ਪੀਰ ਕੜਿਆਣਾ ਹੋ ਗਿਆ, ਅਸ਼ਾਉਰ ਹੋ ਗਿਆ। ਇਹਨਾਂ ਸਕੂਲਾਂ ਦੇ ਬੱਚੇ ਕਾਫੀ ਮਤਲਬ ਵਧੀਆ ਨਿਕਲਦੇ, ਕਿਉਂਕਿ ਹੈਲਦੀ ਬੱਚੇ ਹੁੰਦੇ ਆ। ਹੈਲਦੀ ਹੋਣ ਦੇ ਕਾਰਨ ਇਹ ਬੱਚੇ ਕੰਪੀਟੀਸ਼ਨ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ।
ਜਿੱਦਾਂ ਸਕੂਲ 'ਤੇ ਤੁਸੀਂ ਇੰਨੀ ਬਿਲਡਿੰਗ ਵਧੀਆ ਆਪਣੇ ਕਰਾਈ ਹੋ, ਬਹੁਤ ਵਧੀਆ ਲੱਗਦਾ ਪ੍ਰਾਈਵੇਟ ਸਕੂਲ ਦਾ, ਇੱਥੋਂ ਖਰਚਾ ਕਿੱਥੋਂ ਹੁੰਦਾ ਸਾਰਾ ਇਹ?
ਸਰ, ਜਿਹੜਾ ਇਹ ਖਰਚਾ ਵਾ, ਕੋਈ ਮਤਲਬ ਜੋ ਵੀ ਗੌਰਮੈਂਟ ਦੀਆਂ ਗ੍ਰਾਂਟਸ ਆ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਖਰਚ ਕੀਤਾ ਗਿਆ। ਬਾਕੀ ਥੋੜ੍ਹਾ NRI ਦਾ ਸਹਿਯੋਗ ਵੀ ਆ ਔਰ ਥੋੜ੍ਹਾ ਪਿੰਡ ਦੇ ਪੇਰੈਂਟਸ ਵੀ ਮੈਨੂੰ ਸਹਿਯੋਗ ਦਿੰਦੇ ਆ, ਪਿੰਡ ਵਾਲੇ ਦਿੰਦੇ ਆ। ਉਸ ਕਾਰਨ ਇਹ ਸਕੂਲ ਥੋੜ੍ਹਾ ਜਿਹਾ ਮਤਲਬ ਵਧੀਆ ਬਣ ਰਿਹਾ।
ਮਾਪੇ ਤੇ ਵੀ ਤਾਂ ਛੁੱਟੀ ਹੁੰਦੀ ਰੰਬਾ ਲੈ ਕੇ ਇੱਥੇ ਤੁਸੀਂ ਪਾਰਕ 'ਚ ਵੜੇ ਹੁੰਦੇ ਆ।
ਸਰ, ਕਰਨਾ ਪੈਂਦਾ ਸਰ, ਚੰਗਾ ਨਹੀਂ ਲੱਗਦਾ। ਜਿੱਥੇ ਸਫਾਈ ਉੱਥੇ ਖੁਦਾਈ, ਸਫਾਈ ਜ਼ਰੂਰੀ ਆ। ਇਸ ਕਰਕੇ ਆਪ ਲੱਗ ਜਾਈਦਾ, ਬੱਚੇ ਵੀ ਮਤਲਬ ਮੇਰੇ ਨਾਲ ਸਾਥ ਦਿੰਦੇ ਆ।
ਨਹੀਂ, ਜੇ ਛੁੱਟੀ ਤੁਸੀਂ ਫੇਰ ਵੀ ਰੰਬਾ ਲੈ ਕੇ ਲੱਗੇ ਹੁੰਦੇ ਦੇਖਿਆ ਕੈਰੀਆਂ ਦੇ ਵਿੱਚ।
ਠੀਕ ਹੈ ਸਰ, ਬੱਚੇ ਸਕੂਲ ਵਿੱਚ ਧਿਆਨ ਦੇਣਾ ਪੈਂਦਾ ਕਿਉਂਕਿ ਸਕੂਲ ਟਾਈਮ ਦੇ ਵਿੱਚ ਹੁਣ ਸਮਾਂ ਬਹੁਤ ਘੱਟ ਹੋ ਗਿਆ, ਕਿਉਂਕਿ ਔਨਲਾਈਨ ਡਾਕ ਬਹੁਤ ਹੋ ਗਈਆਂ ਸਕੂਲਾਂ ਦੇ ਵਿੱਚ, ਡਾਕ, ਰਜਿਸਟਰ, ਉਹ ਵਰਕ ਵੀ ਕਾਫੀ ਹੋ ਗਿਆ, ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ। ਕੋਸ਼ਿਸ਼ ਕਰੀਦੀ ਸਕੂਲ ਟਾਈਮ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ, ਪੜ੍ਹਾਈਏ ਔਰ ਉਸ ਤੋਂ ਬਾਅਦ ਹੀ ਕੰਮ ਕਰਨ ਦੀ ਕੋਸ਼ਿਸ਼ ਕਰੀਏ ਕਿਸ ਤਰ੍ਹਾਂ ਦਾ ਵੀ ਜੋ।
ਨਹੀਂ, ਕਦੇ ਐਤਵਾਰ ਹੁੰਦਾ ਫਿਰ ਵੀ ਦਾਤ ਦੇ ਬਰੰਬਾ ਲੈ ਤੁਸੀਂ ਲੈ ਕੇ ਦਾਤੀ ਲੈ ਕੇ ਤੁਰੇ ਹੁੰਦੇ ਹੋ, ਉਹਦਾ ਘਰ ਦਿਲ ਨਹੀਂ ਤੁਹਾਡਾ ਲੱਗਦਾ?
ਸਰ ਉਹ ਛੁੱਟੀ ਨਹੀਂ ਸਰ, ਦਿਲ ਦੀ ਗੱਲ ਨਹੀਂ ਕੋਈ ਨਹੀਂ ਸਰ, ਲਗਾਵ ਆ ਕੰਮ ਨੂੰ। ਜੇ ਆਪਾਂ ਕਿਰਤ ਨੂੰ ਆਪਾਂ ਭਗਵਾਨ ਮੰਨਾਂਗੇ, ਰੱਬ ਮੰਨਾਂਗੇ, ਫਿਰ ਹੀ ਕਿਰਤ ਦਾ ਸਤਿਕਾਰ ਕਰਾਂਗੇ ਤਾਂ ਹੀ ਮਤਲਬ ਸਤਿਕਾਰ ਬਣੇਗਾ। ਇਸ ਕਰਕੇ ਆਪਾਂ ਤਾਂ ਕਦੇ ਨਹੀਂ ਸੋਚਿਆ ਹੈ ਕਿ ਮਤਲਬ ਐਤਵਾਰ ਆ ਜਾਂ ਕੋਈ ਛੁੱਟੀ ਦਾ ਦਿਨ ਆ, ਜਾਂ ਬਾਅਦ ਵਿੱਚ ਵੀ ਅਸੀਂ ਆਉਣ ਦੀ ਕੋਸ਼ਿਸ਼ ਕਰੀਦੀ ਸਕੂਲ ਵਿੱਚ।
ਸਾਰੇ ਸਾਡੇ ਕਲਸਟਰ ਦੇ ਜਿਹੜੇ ਵੱਖ-ਵੱਖ ਅਧਿਆਪਕ ਸਾਥੀ ਹੈ, ਉਹਨਾਂ ਦੀ ਮਿਹਨਤ ਦੀ ਬਦੌਲਤ ਹੀ ਹੈ ਜੀ। ਇਹ ਅਧਿਆਪਕ ਬੜੀ ਮਿਹਨਤ ਦੇ ਨਾਲ, ਲਗਨ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ, ਟੀਚ ਕਰ ਰਹੇ ਆ। ਹਰੇਕ ਸਕੂਲ, ਸਾਡੇ ਕਲਸਟਰ ਦੇ 8 ਸਕੂਲ ਹੈ, ਜਿਹਦੇ ਵਿੱਚ ਝੰਡੀ ਪੀਰ ਕੜਿਆਣਾ ਵੀ ਇੱਕ ਸਕੂਲ ਹੈ ਜਿੱਥੇ ਅਧਿਆਪਕ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਆ। ਇਸੇ ਤਰੀਕੇ ਦੇ ਨਾਲ ਮੇਰਾ ਆਪਣਾ ਖੁਦ ਦਾ ਭਾਰਤ ਸਿੰਘਪੁਰ ਸਕੂਲ ਹੈ, ਉੱਥੇ ਪੂਰਾ ਸਟਾਫ ਪੂਰੀ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦਾ ਆ। ਕੜਿਆਣਾ, ਆਸ਼ਾਪੁਰ, ਥਲਾ, ਬਾਂਸੀਆਂ, ਚੱਕ ਸਾਬੂ, ਸੁਲਤਾਨਪੁਰ, ਸਾਰੇ ਜੇ ਕਲਸਟਰ ਦੀ ਖੇਡਾਂ ਦੇ ਵਿੱਚ ਪ੍ਰਾਪਤੀਆਂ ਆ, ਜੇ ਕਲਸਟਰ ਦੀਆਂ ਪੜ੍ਹਾਈ ਦੇ ਵਿੱਚ ਪ੍ਰਾਪਤੀਆਂ ਆ, ਇਹ ਸਾਰਾ ਅਧਿਆਪਕਾਂ ਦੀ ਮਿਹਨਤ ਦੇ ਕਰਕੇ ਹੀ ਹੈ।
ਜਿੱਦਾਂ ਦੇਖਿਆ ਤੁਹਾਡੇ ਵੀ ਸਕੂਲ ਦੀ ਬਿਲਡਿੰਗ ਬਹੁਤ ਵਧੀਆ ਬਣੀ ਆ, ਉਹ ਤੁਹਾਨੂੰ ਸਹਿਯੋਗ ਕਿੱਥੋਂ ਮਿਲਿਆ ਪੂਰਾ?
ਜਿੱਥੇ ਸਰਕਾਰ ਵੱਲੋਂ ਵੱਖ-ਵੱਖ ਸਮੇਂ ਗ੍ਰਾਂਟਾਂ ਆਉਂਦੀਆਂ ਇਹਦੇ ਰਿਗਾਰਡਿੰਗ, ਉਹਦੀਆਂ ਸੁਚੱਜੀ ਵਰਤੋਂ ਕਰਦੇ ਆ ਜੀ। ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਵਰਤੋਂ ਕਰਦੇ ਆ ਤੇ ਇੱਕ ਇੱਕ ਰੁਪਏ ਦਾ ਅਸੀਂ ਹਿਸਾਬ ਰੱਖਦੇ ਹਾਂ, ਪੂਰੀ ਵਰਤੋਂ ਸੁਚੱਜੇ ਢੰਗ ਨਾਲ ਕਰਦੇ ਹਾਂ। ਉਹ ਤੋਂ ਇਲਾਵਾ ਸਾਨੂੰ ਬਾਹਰ ਦੇ NRI ਭਰਾ ਜਿੰਨੇ ਵੀ ਭਾਰਤ ਸਿੰਘਪੁਰ ਪਿੰਡ ਦੇ ਆ, ਉਹ ਸਮੇਂ-ਸਮੇਂ 'ਤੇ ਆ ਕੇ ਬੱਚਿਆਂ ਨੂੰ ਕੋਟੀਆਂ ਦਾਨ ਕਰਦੇ ਆ, ਬੂਟ ਦਾਨ ਕਰਦੇ ਆ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਦੇਖਿਆ ਕਿ ਇੱਥੇ ਪਾਰਕ ਬਣਾਉਣ ਦੀ ਲੋੜ ਹੈ, ਪਾਰਕ ਬਣਾਈ ਆ, ਇੰਟਰਲੋਕਿੰਗ ਲਵਾਈ ਹੈ। ਜੋ ਵੀ ਅਸੀਂ ਡਿਮਾਂਡ ਕਰਦੇ ਹਾਂ ਉਹ ਫੁੱਲਫਿਲ ਕਰਦੇ ਆ ਜੀ।
ਜਿੱਦਾਂ ਜਿੰਨੇ ਤੁਹਾਡੇ ਸਕੂਲ ਆ ਕਲਸਟਰ ਦੇ, ਸਾਰੇ ਟੌਪ ਦੇ ਬਣੇ, ਤਾਂ ਕੀ ਕਾਰਨ ਹੈ?
ਉਹਦਾ ਕਾਰਨ ਇਹੀ ਹੈ ਜੀ, ਉਹਨਾਂ ਦੇ ਅਧਿਆਪਕਾਂ ਦੀ ਮਿਹਨਤ ਹੈ ਜੀ। ਉੱਥੇ ਆਪਣੇ ਆਪਣੇ ਪਲੇਸ 'ਤੇ ਉਹ ਮਿਹਨਤ ਕਰਦੇ ਆ ਅਤੇ ਮਿਹਨਤ ਦੇ ਨਾਲ ਹੀ ਇਹ ਜਿਹੜੇ ਸਕੂਲ ਆ ਵਧੀਆ ਬਣਦੇ ਆ ਅਤੇ ਵਧੀਆ ਪੂਰਾ ਸਮਾਜ ਦਾ ਸਹਿਯੋਗ ਲੈਂਦੇ ਆ। ਜਿੱਥੇ ਆਪ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਆ, ਉੱਥੇ ਸਮਾਜ ਨੂੰ ਵੀ ਨਾਲ ਜੋੜਦੇ ਆ, ਭਾਈਚਾਰੇ ਨੂੰ ਨਾਲ ਜੋੜਦੇ ਆ, NRI ਭਰਾਵਾਂ ਨੂੰ ਨਾਲ ਜੋੜਦੇ ਆ, ਪੰਚਾਇਤ ਨੂੰ ਨਾਲ ਜੋੜਦੇ ਆ, ਤਾਂ ਹੀ।